ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਦੇਖੋ, ਅੱਜ ਸਾਡੇ ਚਿਹਰੇ ਤੇ ਕਿੰਨੀ ਖੁਸ਼ਹਾਲੀ ਆ। ਹਰਿਆਣਾ ਤੇ ਪੰਜਾਬ ਬਾਰਡਰ ਖੁੱਲ੍ਹ ਗਿਆ, ਕਿੰਨੀ ਖੁਸ਼ਹਾਲੀ ਚੱਲ ਰਹੀ ਆ, ਲੋਕ ਚਹਿਲ ਪਹਿਲ ਕਰ ਰਹੇ ਆ, ਕਿੰਨਾ ਆਨੰਦ ਹੋ ਰਿਹਾ, ਲੋਕਾਂ ਦਾ ਕੰਮਕਾਰ ਕਿੰਨਾ ਖੁਸ਼ਹਾਲ ਆ। ਮੈਂ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਵਾਂ, ਜਿਹੜਾ ਲੋਕਾਂ ਦਾ ਕੰਮਕਾਰ ਦਾ ਸੋਚਿਆ, ਨਹੀਂ ਤਾਂ ਇੱਕ ਫਿਰਕੇ ਨਹੀਂ ਇੱਥੇ ਬੰਦ ਕਰਤਾ ਸੀਗਾ 13 ਮਹੀਨੇ ਤੋਂ। ਇਹ ਬਦਮਾਸ਼ੀ ਜਿਹੜੀ ਸੀਗੀ, ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਨੇ ਸਹੀ ਕੀਤੀ, ਇਹਨਾਂ ਨੇ ਤੋੜੀ ਆ ਜਿਹੜੀ, ਹੰਕਾਰ ਤੋੜਿਆ ਇਹਨਾਂ ਦਾ। ਕਿਉਂਕਿ ਆਹ ਦੇਖੋ ਕਿੰਨਾ ਵਿਚਾਰਿਆਂ ਦਾ ਰੋਜ਼, ਹੁਣ ਦੇਖੋ ਕਿੰਨੀ ਕਿੰਨੀ ਚਹਿਲ ਪਹਿਲ ਆ। ਟੋਲ ਪਲਾਜ਼ਾ 13 ਮਹੀਨੇ ਬਾਅਦ ਖੁੱਲ੍ਹਿਆ। ਵੀ ਇਹ ਲੋਕ ਆਪਣੀ ਪੈਰਲਲ ਸਰਕਾਰ ਚਲਾਉਣ ਲੱਗ ਗਏ, ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕਹਿ ਰਹੇ ਸੀਗੇ। ਮੈਂ ਦੁਬਾਰਾ ਤੋਂ ਫੇਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਹਰਿਆਣਾ ਸਰਕਾਰ ਦਾ ਧੰਨਵਾਦ ਕਰਦਾ ਵਾਂ। ਹੁਣ ਮੇਰੇ ਨਾਲ ਬਾਬਾ ਕਸ਼ਮੀਰ ਗਿਰੀ ਜੀ ਥੋੜ੍ਹੇ ਜਿਹੇ ਚੱਲ ਬਿਮਾਰ ਆ, ਗੱਲ ਕਰਨਗੇ।
ਜੈ ਸ਼੍ਰੀ ਰਾਮ ਜੀ। ਪੰਜਾਬ ਦਾ ਆਰਥਿਕ ਹਾਲਾਤ ਇਤਨੇ ਬੁਰੇ ਹੋ ਗਏ ਸੀ ਕਿ ਪੁੱਛੋ ਹੀ ਨਾ। ਜਦ ਵੀ ਗੱਡੀ ਪਿੰਡਾਂ ਚੋਂ ਕੱਢਣੀਆਂ, ਸਾਰੀਆਂ ਬੇਕਾਰ ਹੋ ਚੁੱਕੀਆਂ ਪੰਜਾਬ ਦੇ ਵਿੱਚੋਂ ਗੱਡੀਆਂ ਜਾ ਜਾ ਕੇ। ਬੜਾ ਧੰਨਵਾਦ ਹੈ ਸਰਕਾਰਾਂ ਦਾ ਜੋ ਉਹਨਾਂ ਨੇ ਇਹ ਸ਼ੰਭੂ ਬੈਰੀਅਰ ਖੋਲ੍ਹ ਦਿੱਤਾ। ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦਾ ਬੜਾ ਧੰਨਵਾਦ ਹੈ। ਹਰ ਹਰ ਮਹਾਦੇਵ।
ਅਸੀਂ 13 ਮਹੀਨੇ ਬਾਅਦ ਆਹ ਸੜਕ ਦੇਖੀ ਆ। ਮੈਂ ਤਾਂ ਸੜਕ ਨੂੰ ਪ੍ਰਣਾਮ ਕਰਦਾ ਵਾਂ ਵੀ ਸਦਾ ਹੀ ਰੋਡਾਂ ਖੁੱਲ੍ਹੀਆਂ ਰਹਿਣ, ਸਾਰੇ ਜੈ ਜੈਕਾਰ ਹੁੰਦੀ ਰਹੇ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਦੇਖੋ, ਅੱਜ ਸਾਡੇ ਚਿਹਰੇ ਤੇ ਕਿੰਨੀ ਖੁਸ਼ਹਾਲੀ ਆ। ਹਰਿਆਣਾ ਤੇ ਪੰਜਾਬ ਬਾਰਡਰ ਖੁੱਲ੍ਹ ਗਿਆ, ਕਿੰਨੀ ਖੁਸ਼ਹਾਲੀ ਚੱਲ ਰਹੀ ਆ, ਲੋਕ ਚਹਿਲ ਪਹਿਲ ਕਰ ਰਹੇ ਆ, ਕਿੰਨਾ ਆਨੰਦ ਹੋ ਰਿਹਾ, ਲੋਕਾਂ ਦਾ ਕੰਮਕਾਰ ਕਿੰਨਾ ਖੁਸ਼ਹਾਲ ਆ। ਮੈਂ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਵਾਂ, ਜਿਹੜਾ ਲੋਕਾਂ ਦਾ ਕੰਮਕਾਰ ਦਾ ਸੋਚਿਆ, ਨਹੀਂ ਤਾਂ ਇੱਕ ਫਿਰਕੇ ਨਹੀਂ ਇੱਥੇ ਬੰਦ ਕਰਤਾ ਸੀਗਾ 13 ਮਹੀਨੇ ਤੋਂ। ਇਹ ਬਦਮਾਸ਼ੀ ਜਿਹੜੀ ਸੀਗੀ, ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਨੇ ਸਹੀ ਕੀਤੀ, ਇਹਨਾਂ ਨੇ ਤੋੜੀ ਆ ਜਿਹੜੀ, ਹੰਕਾਰ ਤੋੜਿਆ ਇਹਨਾਂ ਦਾ। ਕਿਉਂਕਿ ਆਹ ਦੇਖੋ ਕਿੰਨਾ ਵਿਚਾਰਿਆਂ ਦਾ ਰੋਜ਼, ਹੁਣ ਦੇਖੋ ਕਿੰਨੀ ਕਿੰਨੀ ਚਹਿਲ ਪਹਿਲ ਆ। ਟੋਲ ਪਲਾਜ਼ਾ 13 ਮਹੀਨੇ ਬਾਅਦ ਖੁੱਲ੍ਹਿਆ। ਵੀ ਇਹ ਲੋਕ ਆਪਣੀ ਪੈਰਲਲ ਸਰਕਾਰ ਚਲਾਉਣ ਲੱਗ ਗਏ, ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕਹਿ ਰਹੇ ਸੀਗੇ। ਮੈਂ ਦੁਬਾਰਾ ਤੋਂ ਫੇਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਹਰਿਆਣਾ ਸਰਕਾਰ ਦਾ ਧੰਨਵਾਦ ਕਰਦਾ ਵਾਂ। ਹੁਣ ਮੇਰੇ ਨਾਲ ਬਾਬਾ ਕਸ਼ਮੀਰ ਗਿਰੀ ਜੀ ਥੋੜ੍ਹੇ ਜਿਹੇ ਚੱਲ ਬਿਮਾਰ ਆ, ਗੱਲ ਕਰਨਗੇ।
ਜੈ ਸ਼੍ਰੀ ਰਾਮ ਜੀ। ਪੰਜਾਬ ਦਾ ਆਰਥਿਕ ਹਾਲਾਤ ਇਤਨੇ ਬੁਰੇ ਹੋ ਗਏ ਸੀ ਕਿ ਪੁੱਛੋ ਹੀ ਨਾ। ਜਦ ਵੀ ਗੱਡੀ ਪਿੰਡਾਂ ਚੋਂ ਕੱਢਣੀਆਂ, ਸਾਰੀਆਂ ਬੇਕਾਰ ਹੋ ਚੁੱਕੀਆਂ ਪੰਜਾਬ ਦੇ ਵਿੱਚੋਂ ਗੱਡੀਆਂ ਜਾ ਜਾ ਕੇ। ਬੜਾ ਧੰਨਵਾਦ ਹੈ ਸਰਕਾਰਾਂ ਦਾ ਜੋ ਉਹਨਾਂ ਨੇ।
ਇਹ ਸ਼ੰਭੂ ਬੈਰੀਅਰ ਖੋਲ ਦਿੱਤਾ। ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦਾ ਬੜਾ ਧੰਨਵਾਦ ਹੈ। ਹਰ ਹਰ ਮਹਾਦੇਵ।
ਅਸੀਂ 13 ਮਹੀਨੇ ਬਾਅਦ ਆ ਸੜਕ ਦੇਖੀ ਆ। ਮੈਂ ਤਾਂ ਸੜਕ ਨੂੰ ਪ੍ਰਣਾਮ ਕਰਦਾ ਵਾਂ ਵੀ ਸਦਾ ਹੀ ਰੋਡਾਂ ਖੁੱਲੀਆਂ ਰਹਿਣ, ਸਾਰੇ ਜੈ ਜੈਕਾਰ ਹੁੰਦੀ ਰਹੇ।